ਸਰ ਸਤਿ ਸ਼੍ਰੀ ਅਕਾਲ, ਪ੍ਰਿਆ ਬੋਲ ਰਹੀ ਹਾਂ NATION POST ਤੋਂ।
ਹਾਂਜੀ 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 thanks, welcome ਜੀ।
ਹਾਂਜੀ ਸਰ, ਖਬਰ ਆਈ ਆ ਕਿ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਿਲਕੁਲ ਠੀਕ ਖਬਰ ਹੈ ਜੀ।
ਕਿਹੜੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਹੋ?
ਆਮ ਆਦਮੀ ਪਾਰਟੀ ਜੀ।
ਆਮ ਆਦਮੀ ਪਾਰਟੀ। ਹਮੇਸ਼ਾ ਤੁਹਾਡੇ ਨਾਮ ਦੇ ਅੱਗੇ ਧਾਕੜ ਅਫਸਰ ਲੱਗਾ ਹੈ ਕਿ ਧਾਕੜ ਅਫਸਰ ਹੈ, ਚੰਗੇ ਕੰਮ ਕਰ ਰਹੇ ਨੇ। ਲੱਗ ਰਿਹਾ ਹੈ ਕਿ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਹ ਚੀਜ਼ ਬਰਕਰਾਰ ਰਹੇਗੀ?
ਧਾਕੜ ਦਾ ਮੈਂ ਮਤਲਬ ਇਹ ਸਮਝਦਾ ਹੁੰਦਾ ਸੀ ਵੀ ਜਿਹੜਾ ਜ਼ੁਲਮ ਆ ਜਾਂ ਕਿਤੇ ਗਲਤ ਚੀਜ਼ ਮੈਲ ਪ੍ਰੈਕਟਿਸ ਹੋ ਰਹੀ ਆ ਨਾ, ਉਹ ਧੱਕੇ ਨਾਲ ਉਹਨੂੰ ਰੋਕਿਆ ਜਾਵੇ, ਕਿਸੇ ਤਰ੍ਹਾਂ ਵੀ ਰੋਕਿਆ ਜਾਵੇ, ਉਹ ਤਾਂ ਧਾਕੜ ਸੀ।
ਹੂੰ ਹੂੰ
ਅਸਲ ਵਿੱਚ ਉੱਦਾਂ ਕੋਈ ਮੈਂ ਧਾਕੜ ਨਹੀਂ ਹੈਗਾ। ਇਹ ਸ਼ਬਦ 'ਚ ਈਗੋ ਜੇ ਵੀ ਆ, ਮੈਂ ਹਉਮੈ ਤੋਂ ਵੈਸੇ ਵੀ ਦੂਰ ਰਹਿਣਾ ਚਾਹੁੰਦਾ।
ਹੂੰ ਹੂੰ
ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਜਿਹੜੀ ਆ ਉਹਦੇ 'ਚ ਮੈਨੂੰ ਲੱਗਦਾ ਵੀ ਜਿਹੜਾ ਲੋਕ ਸੇਵਾ ਦਾ ਮੈਂ ਜੰਮਦਿਆਂ ਹੀ ਸ਼ੁਰੂ ਤੋਂ ਹੀ ਮੇਰਾ ਇਹ ਰਿਹਾ ਮੁੱਖ ਏਜੰਡਾ ਤੇ ਮੈਂ ਕੁਛ ਮਨੁੱਖਤਾ ਦੀ, ਮਾਨਵਤਾ ਦੀ ਸੇਵਾ ਕਰਨ 'ਚ ਮੇਰਾ ਕੋਈ ਰੋਲ ਹੈਗਾ ਹੀ ਇੱਕ ਦਿਨ ਦੁਨੀਆ ਤੋਂ ਆਪਾਂ ਪਰ ਇੱਥੇ ਕੁਛ ਕਰ ਸਕੀਏ।
ਹੂੰ ਹੂੰ ਹੂੰ
ਤੇ ਮੈਂ ਜਿੱਥੇ ਵੀ ਮੈਨੂੰ ਡਿਊਟੀ ਮਿਲੀ ਆ, ਉਹ ਮੈਨੂੰ ਲੱਗਦਾ ਵੀ ਇੱਥੇ ਇਹਦੇ 'ਚ ਹੁਣ ਮੈਂ ਇਸ ਖੁੱਲ੍ਹੇ ਖੇਤਰ ਵਿੱਚ ਰੱਜ ਕੇ ਸੇਵਾ ਕਰਾਂ ਔਰ ਲੋਕਾਂ ਦਾ ਰੱਜ ਕੇ ਮੈਨੂੰ ਪਿਆਰ ਮਿਲੇ।
ਹੂੰ ਲੱਗਦਾ ਹੈ ਕਿ ਮੈਂ ਨਾ ਕੁਝ ਇੱਕ ਅੱਧੀਆਂ ਪੋਸਟਾਂ ਪੜ੍ਹ ਰਹੀਆਂ ਸੀ, ਜ਼ਿਆਦਾ ਨਹੀਂ, ਉੱਦਾਂ ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਨੇ, ਪਰ ਇੱਕ ਅੱਧੀਆਂ ਪੋਸਟਾਂ ਪੜ੍ਹ ਰਹੀ ਸੀ, ਉਹ ਕਹਿੰਦੇ ਵੀ ਤੁਸੀਂ ਇਹ ਫੇਮਸ ਐਸੀ ਕਰਕੇ ਹੋਏ ਹੋ ਕਿਉਂਕਿ ਤੁਸੀਂ ਪਾਰਟੀ ਦੇ ਵਿੱਚ ਜਾਣਾ ਸੀ, ਤੁਸੀਂ ਪਹਿਲਾਂ ਹੀ ਇਹ ਪਲਾਨ ਕੀਤਾ ਹੋਇਆ ਸੀ ਕਿ ਮੈਂ ਇੱਧਰੋਂ ਮਸ਼ਹੂਰ ਹੋ ਕੇ ਪਾਰਟੀ ਦੇ ਵਿੱਚ ਐਂਟਰੀ ਮਾਰ ਜਾਵਾਂ।
So so what so what madam ਜੀ, ਇੱਕ ਗੱਲ ਮੈਂ ਕਰਦਾ, ਮੈਂ ਆਪਣੇ ਆਪ ਨੂੰ ਸਾਬਤ ਕੀਤਾ ਔਰ ਮੈਂ ਜੇ ਇਹ ਕਹਿ ਲਓ ਤੁਸੀਂ ਇਹਨੂੰ ਇੱਦਾਂ ਰੈਸੀਪ੍ਰੋਕਲੀ ਲਓ ਵੀ ਮੈਂ ਇੱਕ ਇੱਦਾਂ ਦਾ ਆਪਣੇ ਆਪ ਨੂੰ ਪ੍ਰੂਵ ਕੀਤਾ ਵੀ ਅਗਰ ਮੈਂ ਹੋਰ ਖੇਤਰ 'ਚ ਜਾਂਦਾ, ਮੈਂ ਤੋਂ ਕਈ ਗੁਣਾ ਮੈਂ ਨਹੀਂ ਫੋਲਡ ਯਾਰ ਤੁਹਾਨੂੰ ਕੰਮ ਕਰਕੇ ਦੱਸੂੰਗਾ।
ਹੂੰ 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 ਹੂੰ
ਮੈਂ ਕਿਉਂ ਨਹੀਂ ਤੁਸੀਂ ਇੱਦਾਂ ਕੰਸੀਡਰ ਕਰਦੇ, ਕਿਉਂ ਨੈਗੇਟਿਵ ਰਾਜਨੀਤਿਕ ਨੂੰ ਨੈਗੇਟਿਵ ਹੀ ਕਿਉਂ ਲੈ ਕੇ ਚੱਲਦੇ, ਜਦ ਕਿ ਇਹ ਤਾਂ ਬਿਲਕੁਲ ਪੈਟਰੀਓਟਸ ਦਾ ਖੇਤਰ ਹੈ ਔਰ ਲੋਕ ਸੇਵਾ ਦਾ ਖੇਤਰ ਹੈ।
ਹੂੰ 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 ਲੱਗਦਾ ਤੁਸੀਂ ਆਪਣੇ ਖੇਤਰ ਦੇ ਵਿੱਚ ਜਿੰਨਾ ਮੁਕਾਮ ਹਾਸਲ ਕੀਤਾ ਜਾਂ ਲੋਕਾਂ ਦੀ ਸੇਵਾ ਕੀਤੀ, ਰਾਜਨੀਤੀ ਦੇ ਵਿੱਚ ਜਾ ਕੇ ਉਹ ਮਨ ਬਦਲੇਗਾ ਤਾਂ ਨਹੀਂ, ਪੂਰਾ ਠਾਣ ਕੇ ਚੱਲਿਓ?
ਮੈਂ ਨਾ ਇਹੋ ਜਿਹੇ ਸਵਾਲਾਂ ਦਾ ਉੱਤਰ ਨਹੀਂ ਦੇਣਾ ਚਾਹੁੰਦਾ, ਕਿਉਂਕਿ ਮੈਂ ਚਾਹੁੰਦਾ ਹੁੰਦਾ ਵੀ ਮੈਂ ਤੁਹਾਨੂੰ ਅੱਜ ਕੁਛ ਕਹਿ ਦਾਂ, ਕੱਲ੍ਹ ਨੂੰ ਡਿਸਪਰੂਵ ਹੋ ਜਾਏ ਉਹ ਚੀਜ਼।
ਹੂੰ ਹੂੰ ਹੂੰ
ਮੈਂ ਚਾਹੁੰਦਾ ਇਸ ਸਮੇਂ 'ਤੇ ਛੱਡੋ। ਔਰ ਮੈਨੂੰ ਲੱਗਦਾ ਵੀ ਜਿਹੜੇ ਬੰਦੇ ਮੈਨੂੰ ਕਦੀ ਆ ਨੈਗੇਟਿਵ ਕਮੈਂਟ ਕਰਦੇ ਜਾਂ ਕੋਈ ਮੇਰੀ ਆਲੋਚਨਾ ਕਰਦੇ ਨਾ, ਮੈਨੂੰ ਲੱਗਦਾ ਇਹ ਮੇਰੇ ਕੰਨ ਖਿੱਚਦੇ ਆ ਔਰ ਮੈਨੂੰ ਇਹ ਟਿਕਾਣੇ ਰੱਖਣਗੇ ਟਰੈਕ 'ਤੇ, ਔਰ ਮੈਨੂੰ ਇਹ ਮੈਨੂੰ ਚੰਗਾ ਲੱਗਦਾ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਡਾਕਟਰ ਲਖਬੀਰ ਤੂੰ ਹੁਣ ਇੱਧਰ ਉੱਧਰ ਨਹੀਂ ਹੋ ਸਕਦਾ, ਕਿਉਂਕਿ ਤੇਰੇ ਆਲੇ ਤੇਰੇ ਨਾ ਕੰਨ ਖਿੱਚਣ ਵਾਲੇ ਬੜੇ ਬੰਦੇ ਬੈਠੇ ਆ।
ਹੂੰ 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 ਹਾਂ ਹਾਂ ਪਾਰਟੀ ਦੇ ਵਿੱਚ ਕੀ ਖਾਸ ਲੱਗਾ ਕਿ ਸਾਰੀਆਂ ਪਾਰਟੀਆਂ ਛੱਡ ਕੇ ਇੱਧਰ ਨੂੰ ਆਏ ਹੋ?
ਪਾਰਟੀ ਦੀ ਮੈਨੂੰ ਇੱਦਾਂ ਲੱਗਾ ਵੀ ਜਿੱਦਾਂ ਮੈਂ ਜੋ ਐਕਸ ਸੋਚਦਾ ਹੁੰਦਾ ਸੀ ਵੀ ਰਾਜਨੀਤਿਕ ਖੇਤਰ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਇੱਦਾਂ ਦਾ ਹੋਣਾ ਚਾਹੀਦਾ, ਉਹ 'ਚ ਇੱਦਾਂ ਕੰਮ ਹੋਣੇ ਚਾਹੀਦੇ, ਨਹੀਂ ਸਾਦਗੀ ਹੋਣੀ ਚਾਹੀਦੀ, ਜਿਹੜੇ ਵਰਕਰ ਜਾਂ ਲੋਕ ਆ ਉਹਨਾਂ ਦੇ ਵਿੱਚ ਡਿਫਰੈਂਸ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਇਹ ਨਹੀਂ ਵੀ ਲੋਕੀ ਗੇਟ 'ਤੇ ਆ ਕੇ ਖੜ੍ਹੇ ਰਹਿਣ ਅਤੇ ਸਾਰਾ ਸਾਰਾ ਦਿਨ ਕੋਈ ਮਿਲੇ ਹੀ ਨਾ।
ਹੂੰ
ਮਤਲਬ ਮੈਂ ਜਿੱਦਾਂ ਲੋਕਾਂ 'ਚ ਇੱਕ ਆਮ ਜਿਹੀ ਸਾਂਝ ਪੈਣੀ ਚਾਹੀਦੀ ਆ, ਆਮ ਆਦਮੀ ਪਾਰਟੀ ਜਿੱਦਾਂ ਕਹਿੰਦੇ ਲੋਕਾਂ ਨੂੰ, ਜਿੱਦਾਂ ਲੋਕਾਂ ਦੇ ਜਿਹੜੇ ਹਿੱਤ ਆ ਉਹਨਾਂ ਲਈ ਹੀ ਉਹ ਪ੍ਰੂਵ ਹੋਵੇ ਪਾਰਟੀ।
ਹੂੰ ਹੂੰ
ਜਿੱਦਾਂ ਹੁਣ ਇੱਕ ਇੱਕ ਮੁੱਦਾ ਲੈ ਲਈਏ ਆਪਾਂ ਨਾ, ਜਿੱਦਾਂ ਮੈਂ ਬਹੁਤ ਚਿਰ ਡਾਕਟਰ ਰਿਹਾ, ਮੇਰਾ ਕੰਸਰਨ ਵੀ ਆ, ਤੇ ਜਿੱਦਾਂ ਮੈਡੀਸਨ ਦਾ ਪਾਰਟ ਲੈ ਲਓ, ਬੰਦਿਆਂ ਨੂੰ ਜ਼ਿਆਦਾਤਰ ਦਵਾਈਆਂ ਬਾਹਰੋਂ ਹੀ ਲੈਣੀਆਂ ਪੈਂਦੀਆਂ ਸੀਗੀਆਂ ਹਨਾ, ਤੇ ਹੁਣ ਆਲਮੋਸਟ ਮੈਡੀਸਨ ਜਿਹੜੀਆਂ ਉਹ ਹਸਪਤਾਲਾਂ 'ਚ ਮੈਂ ਤਾਂ ਦੇਖਿਆ ਮਿਲਣ ਲੱਗ ਪਈਆਂ, ਬਾਹਰੋਂ ਖਰੀਦਣ ਦਾ ਚਲਨ।
ਹੂੰ ਜੀ ਜੀ ਬਿਲਕੁਲ। ਹੂੰ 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 ਹੂੰ
ਔਰ ਇੱਕ ਮੈਂ ਜਿੱਦਾਂ ਕਹਿੰਦਾ ਵੀ ਲੋਕਾਂ ਨੂੰ ਜਾਂ ਮੈਨੂੰ ਵੀ ਇੱਦਾਂ ਨਹੀਂ ਸੋਚਣਾ ਚਾਹੀਦਾ ਵੀ Rome was built in a day, ਸਮਾਂ ਲੱਗਦਾ ਚੀਜ਼ਾਂ ਠੀਕ ਠਾਕ ਕਰਨ ਨੂੰ, ਇੱਕਦਮ ਨਹੀਂ ਹੁੰਦੀਆਂ, ਪਰ ਉੱਧਰ ਕਦਮ ਤਾਂ ਵੱਧ ਰਹੇ ਆ ਨਾ।
ਜੀ ਬਿਲਕੁਲ। ਡਾਕਟਰ ਸਾਹਿਬ, ਆਖਰੀ ਸਵਾਲ, ਕਿਹੜੇ ਖੇਤਰ ਵੱਲ ਜ਼ਿਆਦਾ ਫੋਕਸ ਕਰਨਾ ਚਾਹੋਗੇ? ਤੁਹਾਨੂੰ ਲੱਗਦਾ ਕਿ ਇੱਧਰ ਮੈਂ ਜ਼ਿਆਦਾ ਵਧੀਆ ਕੰਮ ਕਰ ਸਕਦਾ ਹੈ?
ਦੇਖੋ, ਮੈਂ ਨਾ ਇਹਨੂੰ ਛੋਟਾ ਜਿਹਾ ਨੇਮ ਟਾਈਟਲ ਦੇਣਾ ਚਾਹੁੰਦਾ, ਲੋਕ ਸੇਵਾ।
ਹੂੰ
ਲੋਕ ਉਹ ਇੱਕ ਕੰਪੋਨੈਂਟ ਸੇਵਾ ਹੀ ਸਕਦਾ, ਮੈਂ ਰੁਕੋ ਕਰੂੰਗਾ।
ਜੀ।
ਹਾਂਜੀ,
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਐਂਡ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਲੋਕ ਹਿੱਤ ਦੇ ਲਈ ਕੰਮ ਕਰੋ, ਸਾਰੀਆਂ ਦੀ ਉਮੀਦਾਂ ਤੁਹਾਡੇ ਤੋਂ ਬਹੁਤ ਜ਼ਿਆਦਾ ਨੇ।
Thanks ਜੀ, thank.